Jalalabad ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ 850 ਚੂਚਿਆਂ ਦੀ ਮੌਤ ਹੋ ਗਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਇਹਨਾਂ ਦੀ ਮੌਤ ਹੋਈ ਹੈ, ਪਰ ਇੱਕ ਪਾਸੇ ਇਹ ਵੀ ਕਹਿ ਸਕਦੇ ਹਾਂ ਕਿ ਜਿੱਥੇ ਅੱਤ ਦੀ ਗਰਮੀ ਪੈ ਰਹੀ ਹੈ, ਲੋਕਾਂ ਦਾ ਜੀਣਾ ਮੁਸ਼ਕਲ ਹੋਇਆ ਪਿਆ ਹੈ, ਉੱਥੇ ਹੋ ਸਕਦਾ ਕਿ ਇਹਨਾਂ ਦੀ ਗਰਮੀ ਦੇ ਕਾਰਨ ਵੀ ਮੌਤ ਹੋਈ ਹੋਵੇ। ਪਰ ਉਹਨਾਂ ਦੇ ਵੱਲੋਂ ਇਹ ਸ਼ੱਕ ਜਤਾਇਆ ਜਾ ਰਿਹਾ ਕਿ ਕੋਈ ਜੋ ਉਹਨਾਂ ਨੂੰ ਫੀਡ ਪਾਈ ਜਾਂਦੀ ਹੈ, ਉਸ ਦੇ ਵਿੱਚ ਕੋਈ ਪ੍ਰੋਬਲਮ ਹੋ ਸਕਦੀ ਹੈ, ਉਹ ਫੀਡ ਸਹੀ ਨਹੀਂ ਹੋ ਸਕਦੀ, ਜਿਸ ਦੇ ਕਾਰਨ ਉਹਨਾਂ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਦੱਸ ਦਈਏ ਕਿ 850 ਚੂਚਿਆਂ ਦੀ ਮੌਤ ਹੋ ਗਈ ਹੈ। ਜਲਾਲਾਬਾਦ ਦੇ ਪਿੰਡ ਘੱਲੂ ਤੇ ਸਾਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਹੁਣ ਕਹਿ ਸਕਦੇ ਹਾਂ ਕਿ ਪਾਲਣ ਵਿਭਾਗ ਟੀਮ ਮੌਕੇ ਤੇ ਪਹੁੰਚੀ ਹੈ, ਉਹਨਾਂ ਦੇ ਵੱਲੋਂ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਇਹਨਾਂ ਬੇਜ਼ੁਬਾਨਾਂ ਦੀ ਮੌਤ ਹੋਈ ਹੈ। 850 ਚੂਚਿਆਂ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜੋ ਉਹਨਾਂ ਨੂੰ ਫੀਡ ਪਾਈ ਗਈ ਹੈ, ਉਹ ਸਹੀ ਨਹੀਂ ਸੀ, ਉਹ ਖਰਾਬ ਸੀ, ਜਿਸ ਦੇ ਕਾਰਨ ਉਹਨਾਂ ਦੀ ਮੌਤ ਹੋਈ ਹੈ। ਹਾਲਾਂਕਿ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਂਚ ਤੋਂ ਬਾਅਦ ਹੀ ਖੁਲਾਸਾ ਹੋਵੇਗਾ ਕਿ ਆਖਰ ਉਹਨਾਂ ਦੇ ਨਾਲ ਅਜਿਹਾ ਕਿਵੇਂ ਹੋਇਆ ਕਿ ਉਹਨਾਂ ਦੀ ਮੌਤ ਹੋ ਗਈ ਹੈ, ਫੀਡ 'ਚ ਕੋਈ ਪ੍ਰੋਬਲਮ ਸੀ ਜਾਂ ਫਿਰ ਗਰਮੀ ਦੇ ਕਾਰਨ ਉਹਨਾਂ ਚੂਚਿਆਂ ਦੀ ਮੌਤ ਹੋਈ ਹੈ। ਇਹ ਤੇ ਜਾਂਚ ਤੋਂ ਬਾਅਦ ਹੀ ਖੁਲਾਸਾ ਹੋਵੇਗਾ। ਦੱਸ ਦਈਏ ਕਿ ਮੌਕੇ ਤੇ ਪਾਲਣ ਵਿਭਾਗ ਟੀਮ ਪਹੁੰਚੀ ਹੋਈ ਹੈ, ਜਾਂਚ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਜਲਾਲਾਬਾਦ ਤੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ 850 ਚੂਚਿਆਂ ਦੀ ਮੌਤ ਹੋ ਗਈ ਹੈ। ਹਾਲਾਂਕਿ ਕਹਿ ਸਕਦੇ ਹਾਂ ਕਿ ਗਰਮੀ ਦੇ ਕਾਰਨ ਵੀ ਅਜਿਹਾ ਹੋ ਸਕਦਾ ਹੈ ਕਿ ਉਹਨਾਂ ਦੀ ਮੌਤ ਹੋਈ ਹੋਵੇ, ਪਰ ਉਹਨਾਂ ਦੇ ਵੱਲੋਂ ਇਹ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ ਜਾਂ ਕਿਸੇ ਦੇ ਵੱਲੋਂ ਜਾਣਬੁੱਝ ਕੇ ਅਜਿਹਾ ਕੀਤਾ ਗਿਆ ਹੋਵੇ, ਕਿਉਂਕਿ ਕਹਿ ਸਕਦੇ ਹਾਂ ਕਿ ਉਹਨਾਂ ਦਾ ਇੱਕ ਤਰ੍ਹਾਂ ਦਾ ਇਸ ਤੋਂ ਰੁਜ਼ਗਾਰ ਚੱਲਦਾ ਸੀ, ਘਰ ਦਾ ਗੁਜ਼ਾਰਾ ਚੱਲਦਾ ਸੀ, ਪਰ ਕਿਤੇ ਨਾ ਕਿਤੇ ਅਜਿਹਾ ਉਹਨਾਂ ਦੇ ਨਾਲ ਵੱਡਾ ਕਹਿ ਸਕਦੇ ਹਾਂ ਕਿ ਭਾਣਾ ਵਾਪਰ ਗਿਆ ਕਿ ਉਹਨਾਂ ਦੇ 850 ਚੂਚਿਆਂ ਦੀ ਮੌਤ ਹੋ ਗਈ ਹੈ।
ਮਸਲਾ ਇਹ ਹੈ ਜੀ, ਪਰਸੋਂ ਅਸੀਂ ਫੀਡ ਲਿਆਂਦੀ ਸੀ 5.5 ਕੁਇੰਟਲ। ਫੀਡ ਲਿਆਂਦੀ ਜਦੋਂ ਤੇ ਅਸੀਂ ਰਾਤ ਨੂੰ 8 ਵਜੇ ਪਾਈ। ਉਹਨਾਂ ਸਾਨੂੰ ਗਰੰਟੀ ਦਿੱਤੀ ਸੀ ਕਿ ਬਿਲਕੁਲ ਫੀਡ ਵਧੀਆ ਹੈਗੀ ਤੇ ਤੁਸੀਂ ਜਾ ਕੇ ਪਾ ਦਿਓ। ਅਸੀਂ ਫੀਡ ਪਾਈ ਜਦੋਂ ਤੇ ਸਵੇਰੇ ਤੱਕ ਬੱਚੇ ਜਿਹੜੇ ਹੈਗੇ ਨਾ ਤਿੰਨ ਚਾਰ ਮਰੇ। ਰਾਤ ਨੂੰ ਤਿੰਨ ਚਾਰ ਮਰੇ, ਸਵੇਰੇ ਮਰੇ, ਫਿਰ ਉਸ ਤੋਂ ਬਾਅਦ ਮਰਨੇ ਚਾਲੂ ਹੋ ਗਏ। ਸਾਰੇ ਦਿਨ 'ਚ 600-700 ਬੱਚਾ ਮਰ ਗਿਆ। ਅੱਜ ਰਾਤ ਅੱਜ ਪਈ ਜਿਹੜੀ, ਉਹਦੇ 'ਚ ਮਰ ਗਏ 300 ਬੱਚਾ, ਰਾਤ ਮਰ ਗਿਆ। 850 ਬੱਚਾ ਮਰ ਚੁੱਕਿਆ ਹੈ। 150 ਹੈ, ਉਹ ਵੀ ਤੜਫੀ ਜਾਂਦਾ ਹੈ, ਬਚਦੇ ਉਹ ਵੀ ਨਹੀਂ। ਉਹ ਬੰਦੇ ਜਿਹੜੇ ਨੂੰ ਮਲੋਟ ਰੋਡ ਤੋਂ ਅਸੀਂ ਲਿਆਂਦੀ ਸੀ, ਪਹਿਲਾਂ ਵੀ ਉਹਦੇ ਕੋਲ ਮੱਕਾ ਲਿਆਂਦੇ ਰਹੇ ਸੀ, ਪਹਿਲਾਂ ਸਹੀ ਦਿੰਦਾ ਰਿਹਾ। ਉਹਦੇ ਵਿਸ਼ਵਾਸ ਤੇ ਅਸੀਂ ਮੱਕਾ ਲਿਆਂਦਾ ਤੇ ਉਹਦੇ ਵਿਸ਼ਵਾਸ ਤੇ ਹੀ ਅਸੀਂ ਪਾਇਆ ਤੇ ਹੁਣ ਬੱਚੇ ਮਰ ਗਏ ਸਾਰੇ। ਅਸੀਂ ਮੰਗ ਇਹ ਕਰਨਾ, ਸਾਨੂੰ ਇਨਸਾਫ ਚਾਹੀਦਾ ਜੀ। ਗਰੀਬ ਬੰਦੇ ਆ ਅਸੀਂ, ਸਾਡਾ ਨੁਕਸਾਨ 6, 7, 8 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ।
ਮਸਲਾ ਇਹ ਹੈ ਜੀ, ਆ ਫੀਡ ਲਿਆਂਦੀ ਸੀ ਫਾਜ਼ਿਲਕਾ ਤੋਂ ਤੇ ਉਹ ਗਰੰਟੀ ਤਾਂ ਦਿੱਤੀ ਉਹਨੇ। ਇਹ ਸਾਡਾ ਬੱਚਾ ਜੀ, ਜਿਹਦੇ ਬੱਚੇ ਰੱਖੇ ਹੋਏ ਸੀਗੇ ਕੁੱਕੜ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਘੱਟ ਤੋਂ ਘੱਟ 700-800 ਨਗ ਮਰ ਗਏ ਇਹਨਾਂ ਦੇ। ਮੰਗ ਇਹ ਹੈ ਜੀ, ਕੋਈ ਬਣਦੀ ਕਾਰਵਾਈ ਕੀਤੀ ਜਾਵੇ, ਕਾਰਵਾਈ ਕਰਕੇ ਇਹਨਾਂ ਦਾ ਕੋਈ ਇਨਸਾਫ ਕਰਾ ਕੇ ਇਹਨਾਂ ਨੂੰ ਕੋਈ ਕੁਛ ਨਾ ਕੁਛ ਮੁਆਵਜ਼ਾ ਦਿੱਤਾ ਜਾਵੇ ਜੀ।
ਜੀ, ਅੱਜ ਪੋਲਟਰੀ ਫਾਰਮ ਹੈ ਪਿੰਡ ਘੱਲੂ ਦੇ, ਇਹਨਾਂ ਦੇ ਦੱਸਣ ਮੁਤਾਬਕ ਕਿ ਇਹਨਾਂ ਦੇ ਮੋਰਟੈਲਿਟੀ ਹੋਈ ਹੈ ਇੱਥੇ ਤੇ ਉਸ ਨੂੰ ਅਸੀਂ ਦੇਖਣ ਆਏ ਹਾਂ ਅੱਜ ਵੀ ਜਿਹੜੇ ਲੇਅਰ ਬਰਡ ਇਹਨਾਂ ਦੇ ਕਈ ਡੈਥ ਹੋਈ ਹੈ ਤੇ ਆ ਕੇ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ। ਸਾਡੀ ਟੀਮ ਬਣਾਈ ਗਈ ਹੈ, ਉਹਦੇ ਅਕੋਰਡਿੰਗ ਅਸੀਂ ਦੇਖਦੇ ਹਾਂ ਵੀ ਕੀ ਰੀਜ਼ਨ ਕੀ ਹੈ ਡੈਥ ਦਾ ਤੇ ਫਰਦਰ ਉਸ ਤੋਂ ਬਾਅਦ ਜੋ ਵੀ ਹੋਏਗਾ ਤੁਹਾਨੂੰ ਦੱਸਿਆ ਜਾਏਗਾ। ਇਹਨਾਂ ਦੇ ਦੱਸਣ ਮੁਤਾਬਿਕ ਹੈ ਹਜੇ ਕਈ ਮਰ ਗਏ ਹੈ, ਕਈ ਹਜੇ ਥੋੜੇ ਸੀਰੀਅਸ ਕੰਡੀਸ਼ਨ 'ਚ ਹੈ। ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਸਾਡੀ ਟੀਮ ਆ ਗਈ ਹੈ ਤੇ ਉਸ ਅਕੋਰਡਿੰਗ ਜਿਵੇਂ ਵੀ ਹੋਏਗਾ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਦੱਸ ਦਿਆਂਗੇ। ਰੀਜ਼ਨ ਹਜੇ ਇਹਨਾਂ ਦੇ ਦੱਸਣ ਮੁਤਾਬਕ ਤਾਂ ਕਹਿ ਰਹੇ ਆ ਕੋਈ ਫੀਡ 'ਚ ਦਿੱਕਤ ਹੈ। ਬਾਕੀ ਹਜੇ ਅਸੀਂ ਤਿੰਨ ਚਾਰ ਐਸਪੈਕਟ ਖੁੱਲੇ ਰੱਖੇ ਹੈ ਤੇ ਉਸ ਅਕੋਰਡਿੰਗਲੀ ਅਸੀਂ ਹਜੇ ਕੋਈ ਕੰਕਲੂਜਨ ਤੇ ਨਹੀਂ ਆ ਸਕਦੇ। ਬਾਕੀ ਦੇਖਣ ਤੋਂ ਬਾਅਦ ਤੁਹਾਨੂੰ ਚੰਗੀ ਤਰ੍ਹਾਂ ਦੱਸ ਸਕਾਂਗੇ ਅਸੀਂ। ਕਾਰਵਾਈ ਹਜੇ ਫਰਦਰ ਅੱਜ ਦਾ ਕਹਿ ਰਹੇ ਆ, ਇਹਨਾਂ ਨੇ ਥਾਣੇ 'ਚ ਦਰਖਾਸਤ ਦਿੱਤੀ ਹੈ ਤੇ ਉਸ ਅਕੋਰਡਿੰਗ ਜਿੱਦਾਂ ਉਸ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਤੇ ਪ੍ਰੋਪਰ ਚੈਨਲ ਥਰੂ ਜੋ ਵੀ ਕਾਰਵਾਈ ਹੋਏਗੀ ਕੀਤੀ ਜਾਏਗੀ।